ਗੋਬਿੰਦ ਸਿੰਘ ਆ ਕੇ ਬਹਿਣਗੇ। ਉਹ ਹੈਰਾਨ ਰਹਿ ਗਈਆਂ। ਇੱਕ ਸਿੰਘ ਆਇਆ, ਚੌਰ ਫੜ ਲਿਆ, ਕਹਿੰਦੇ ਇਹ ਕਹਿੰਦੇ ਜੀ ਚਵਰ ਛਤਰ ਤਖਤ ਦੇ ਮਾਲਕ ਗੁਰੂ ਗੋਬਿੰਦ ਸਿੰਘ ਨੇ, ਇਹ ਚੌਰ ਚਲਾਊਗਾ ਮਾਰੇ ਤੇ। ਉੱਤੇ ਕਹਿੰਦੇ ਚੰਦੋਆ, ਕਹਿੰਦੇ ਜੀ ਇਹ ਚੰਦੋਆ ਸਾਹਿਬੇ ਕਮਾਲ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਸੀਸ ਤੇ ਸੋਭੂਗਾ, ਸੱਚੇ ਪਾਤਸ਼ਾਹ ਆਉਣਗੇ, ਇਹਦੇ ਥੱਲੇ ਗੁਰੂ ਗੋਬਿੰਦ ਸਿੰਘ ਬਹਿ ਸਕਦੇ ਨੇ, ਹੋਰ ਨਹੀਂ ਕੋਈ ਬਹਿ ਸਕਦਾ। ਇੰਨੀ ਸ਼ਾਨੋ ਸ਼ੌਕਤ। ਅੱਛਾ, ਉਦੋਂ ਬਾਅਦ ਸੰਗਤ ਟਿਕਟਕੀ ਲਗਾ ਕੇ ਆਸਣ ਨਾਲ ਦੇਖਦੀ, ਸਾਹਿਬੇ ਕਮਾਲ ਆਉਣਗੇ, ਦਰਸ਼ਨ ਕਰਾਂਗੇ, ਦੀਦਾਰ ਹੋਣਗੇ, ਹਨਾ। ਤੇ ਐਨੇ ਨੂੰ ਉਡੀਕ ਕਰਦੀ ਸਾਰੀ, ਭੀਮ ਚੰਦ ਰਾਜਾ ਵੀ, ਰਾਣੀਆਂ ਵੀ, ਸਾਰੇ ਦੇਖ ਦੇਖ ਰਹੇ ਹਨਾ। ਇੱਕ ਸਿੰਘ ਨੇ ਐਨ ਨਗਾਰੇ ਤੇ ਚੋਟ ਵਜਾਈ ਬੜੇ ਜ਼ੋਰ ਦੀ, ਹਨਾ, ਅਨੰਦਪੁਰ ਸਾਹਿਬ ਰਣਜੀਤ ਨਗਾਰਾ ਜਿਹੜਾ। ਉਹ ਕਹਿੰਦੇ ਵੀ ਇਹ ਰਾਣੀਆਂ ਪੁੱਛਦੀਆਂ ਵੀ ਇਹ ਕੀ ਹੁਣ ਵੀ ਐਡੀ ਜ਼ੋਰ ਦੀ ਨਗਾਰਾ, ਉਹ ਵੱਜਦਾ ਐ ਸੀ ਜਿਵੇਂ ਬੱਦਲ ਗਰਜਦਾ, ਐਦਾਂ ਵੱਜਦਾ ਸੀ। ਉਹ ਕਹਿੰਦੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਦੇ ਆਉਣ ਦਾ ਸਮਾਂ ਹੋ ਗਿਆ।
ਓ।
ਕਹਿੰਦੇ ਅੱਛਾ। ਤੇ ਇੱਕ ਸਿੰਘ ਬੋਲਦਾ,